ਮੈਂ ਤਾਂ ਪਹਿਲਾਂ ਦੁਰਗਾ ਦਲ ਸੇਵਾ ਕਮੇਟੀ, ਜਿਹੜੀ ਰਾਮਲੀਲਾ ਮੰਦਿਰ ਦੀ ਕਮੇਟੀ ਹੈ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਇਸ ਯਾਤਰਾ ਨੂੰ ਕਈ ਸਾਲਾਂ ਤੋਂ ਮਨਾਉਂਦੇ ਆ ਰਹੇ ਨੇ। ਤਾਂ ਪ੍ਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ, ਸਭ ਦੀਆਂ ਖੁਸ਼ੀਆਂ ਖੇੜੇ ਕਬੂਲ ਕਰੇ। ਬਸ ਇਹਨਾਂ ਕੁ।
ਠੀਕ ਹੈ, ਐਮਐਲਏ।
ਸਭ ਤੋਂ ਪਹਿਲਾਂ ਮੈਂ ਸ਼੍ਰੀ ਦੁ- ਦੁਰਗਾ ਦਲ ਸੇਵਾ ਸਮਿਤੀ ਮੰਦਿਰ ਰਾਮਲੀਲਾ ਅਤੇ ਸ਼ਿਵ ਸ਼ੰਕਰ ਯੂਥ ਸੇਵਾ ਦਲ ਸਮਾਣਾ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼੍ਰੀ ਬਾਵਨ ਦਵਾਸਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਭਗਵਾਨ ਦੇ ਚਰਨਾਂ ਵਿੱਚ ਮੈਂ ਇਹ ਅਰਦਾਸ ਕਰਦਾ ਹਾਂ ਕਿ ਸਾਡੇ ਪੰਜਾਬ ਦੇ ਉੱਤੇ ਜਿਹੜਾ ਇਹ ਸੰਕਟ ਆਇਆ ਹੈ, ਉਸ ਸੰਕਟ ਨੂੰ ਜਲਦੀ ਤੋਂ ਜਲਦੀ ਦੂਰ ਕਰੇ ਤੇ ਜਿਹੜੇ ਪਰਿਵਾਰ ਬਾੜ੍ਹ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਇਸ ਮੁਸੀਬਤ ਤੋਂ ਦੂਰ ਕਰੇ। ਤੇ ਨਾਲ ਹੀ ਬਾਮਨ ਦਵਾਸੀ ਦਾ ਜਿਹੜਾ ਤਿਉਹਾਰ ਮੰਦਰ ਰਾਮਲੀਲਾ ਵੱਲੋਂ ਮਨਾਇਆ ਜਾ ਰਿਹਾ ਹੈ, ਇਹ ਵੀ ਪੁਰਾਣੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈ। ਤਕਰੀਬਨ ਸੱਤਰ ਤੋਂ ਅੱਸੀ ਸਾਲ ਪਹਿਲਾਂ ਬਾਮਨ ਅਵਤਾਰ ਦੇ ਰੂਪ ਵਿੱਚ ਇੱਥੋਂ ਹੰਡੋਲਾ ਲਿਜਾਇਆ ਜਾਂਦਾ ਹੈ। ਇਹ ਹੰਡੋਲਾ ਸ਼੍ਰੀ ਅਗਰਵਾਲ ਧਰਮਸ਼ਾਲਾ ਵਿੱਚ ਲਿਜਾਇਆ ਜਾਂਦਾ ਹੈ ਤੇ ਉੱਥੇ ਹੰਡੋਲੇ ਨੂੰ ਪਾਣੀ ਵਿੱਚ ਤੈਰਾ ਤ- ਤੈਰਾ ਕੇ ਵਾਪਸ ਮੰਦਿਰ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤੇ ਮੈਂ ਇੱਕ ਵਾਰ ਫੇਰ ਆਪਣੇ ਸ਼੍ਰੀ ਦੁਰਗਾ ਦਲ ਸੇਵਾ ਸਮਿਤੀ ਮੰਦਿਰ ਰਾਮਲੀਲਾ ਤੇ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਜੈ ਸ਼੍ਰੀ ਰਾਮ। ਅੱਜ ਬੜੀ ਖੁਸ਼ੀ ਦਾ ਦਿਨ ਹੈ। ਵਿਸ਼ਨੂੰ ਭਗਵਾਨ ਦੇ ਅਵਤਾਰ ਬਾਵਨ ਵਾਸੀ ਦਾ ਅੱਜ ਤਿਉਹਾਰ ਬੜੀ ਧੂਮਧਾਮ ਨਾਲ ਰਾਮਲੀਲਾ ਮੰਦਿਰ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ, ਜਿਸ ਦਾ ਹੰਡੋਲਾ ਇੱਥੋਂ ਚੱਲ ਕੇ ਅਗਰਵਾਲ ਧਰਮਸ਼ਾਲਾ ਵਿੱਚ ਜਾਏਗਾ, ਬਾਜ਼ਾਰਾਂ ਵਿੱਚ ਦੇ ਹੁੰਦਾ ਹੋਇਆ। ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇਹ ਤਿਉਹਾਰ ਮਨਾ ਕੇ ਆਪਣੇ ਸਨਾਤਨ ਧਰਮ ਨੂੰ ਜਾਗਰਿਤ ਕਰ ਰਿਹਾ ਹੈ। ਜਦ ਸਨਾਤਨ ਜਿਹੜਾ ਧਰਮ ਹੈ, ਇਹ ਭਰਾ ਸਾਡੇ ਸ- ਕਮੇਟੀਆਂ ਸਾਡੀਆਂ ਇਹ ਕਰਾ ਰਹੀਆਂ ਨੇ, ਤਾਂ ਇਹਨਾਂ ਦਾ ਬਹੁਤ ਬਹੁਤ ਦੁਬਾਰਾ ਤੋਂ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।